Aad Sach jugaad sach.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗੁਰੂ ਪਿਆਰੇ ਸਾਜਣੋ, ਜੀ ਸਾਧ ਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦੀਆਂ ਇਹਨਾਂ ਪੰਕਤੀਆਂ ਦੇ ਅੰਦਰ ਬੜਾ ਪਿਆਰਾ ਸੁਨੇਹਾ ਮਨੁੱਖਤਾ ਨੂੰ ਦਿੱਤਾ ਹੈ। ਕਿਉਂਕਿ ਅਸੀਂ ਲੜੀਵਾਰ ਉਸ ਸਮੁੱਚੇ ਇਤਿਹਾਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਇਤਿਹਾਸ ਦੇ ਅੰਦਰ ਪੋਹ ਦੇ ਮਹੀਨੇ ਦੇ ਚੂੰਕਿ ਇਹ ਲਗਾਤਾਰ ਦਿਨ ਚੱਲ ਰਹੇ ਨੇ, ਇਹਨਾਂ ਦੇ ਵਿੱਚ ਇੱਕ ਵੱਡੀਆਂ ਕੁਰਬਾਨੀਆਂ ਗੁਰੂ ਕੇ ਫਰਜ਼ੰਦਾਂ ਨੇ, ਉਹਨਾਂ ਸਿੰਘਾਂ ਸਿੰਘਣੀਆਂ ਨੇ ਕੀਤੀਆਂ ਤੇ ਕੰਡੀਸ਼ਨਾਂ ਹਰ ਵਾਰ ਬਦਲਦੀਆਂ ਰਹੀਆਂ, ਬਦ ਤੋਂ ਬੱਤਰ ਵੀ ਸਾਰੇ ਹਾਲਾਤ ਬਣੇ, ਪਰ ਉਹਨਾਂ ਹਾਲਾਤਾਂ ਦੇ ਅੰਦਰ ਮਹਾਰਾਜ ਕਿਵੇਂ ਜੂਝੇ ਤੇ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਵੇਂ ਬਾਹਰ ਨਿਕਲੇ, ਇਹ ਸਾਰੀਆਂ ਚੀਜ਼ਾਂ ਇੱਕ ਅਹਿਮ ਰੋਲ ਜਿਹੜੇ ਆ ਉਹ ਜੀਵਨ ਦੇ ਅੰਦਰ ਸਾਨੂੰ ਸਿਖਾਉਂਦੀਆਂ ਨੇ। ਸਤਿਗੁਰ ਪਾਤਸ਼ਾਹ ਜੀ ਨੇ ਬੜਾ ਪਿਆਰਾ ਸੁਨੇਹਾ ਦਿੱਤਾ, ਕਿਉਂਕਿ ਪਿਛਲੇ ਦੀਵਾਨਾਂ ਦੇ ਅੰਦਰ ਅਸੀਂ ਵਿਚਾਰ ਕੀਤੀ ਸੀ ਵੀ ਸਰਸਾ ਨਦੀ ਤੇ ਤਿੰਨ ਹਿੱਸਿਆਂ ਦੇ ਅੰਦਰ ਪਰਿਵਾਰ ਵੰਡਿਆ ਗਿਆ। ਇੱਕ ਪਾਸੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਛੋਟੇ ਫਰਜ਼ੰਦ ਨੇ, ਜੋ ਕਿ ਇੱਕ ਵੱਡੇ ਇਕੱਠ ਦੇ ਨਾਲੋਂ ਵਿਛੜੇ ਨੇ, ਕਿਉਂਕਿ ਜਦੋਂ ਅਨੰਦਪੁਰ ਤੋਂ ਨਿਕਲੇ ਨੇ ਮਹਾਰਾਜ ਤੇ ਤਕਰੀਬਨ ਸਿੱਖਾਂ ਦੀ ਗਿਣਤੀ ਜਿਹੜੀ ਆ ਉਹ 500 ਦੱਸੀ ਜਾ ਰਹੀ ਹੈ। ਅਲੱਗ-ਅਲੱਗ ਇਤਿਹਾਸਕਾਰ ਉਹਨਾਂ ਦੀ ਆਪਣੀ ਆਪਣੀ ਕੋਈ ਰਾਏ ਹੈ, ਲੇਕਿਨ ਬਹੁਤੇ ਇਤਿਹਾਸਕਾਰ ਇਸ ਰਾਏ ਨਾਲ ਸਹਿਮਤ ਨੇ ਕਿ ਜਦੋਂ ਅਨੰਦਪੁਰ ਸਾਹਿਬ ਤੋਂ ਮਹਾਰਾਜ ਨਿਕਲੇ ਨੇ ਉਸ ਵੇਲੇ ਗਿਣਤੀ 500 ਸੀਗੀ ਤੇ ਟੁਕੜੀਆਂ ਬਣਾ ਕੇ ਕੁਝ ਸਿੰਘਾਂ ਦੀਆਂ ਡਿਊਟੀਆਂ ਲਾ ਕੇ ਤੇ ਤਿੰਨ ਹਿੱਸਿਆਂ ਦੇ ਅੰਦਰ ਪਰਿਵਾਰ ਨੂੰ ਵੰਡਿਆ ਗਿਆ ਸੀਗਾ। ਭਾਈ ਮਣੀ ਸਿੰਘ ਤੇ ਮਾਤਾਵਾਂ ਨਾਰਾਇਣਗੜ੍ਹ ਹਰਿਦੁਆਰ ਦੇ ਰਸਤੇ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਤੋਰਿਆ ਜਾਂਦਾ ਉਹਨਾਂ ਨੂੰ। ਦੂਸਰੇ ਪਾਸੇ ਗੁਰੂ ਪਾਤਸ਼ਾਹ ਜੀ, ਉਹਨਾਂ ਦੇ ਵੱਡੇ ਫਰਜ਼ੰਦ ਤੇ ਕੁਝ ਸਿੰਘ ਗੁਰੂ ਪਾਤਸ਼ਾਹ ਜੀ ਦੇ ਨਾਲ ਨੇ, ਤੇ ਉਹਨਾਂ ਸਾਰੇ ਦਸਤਿਆਂ ਵਿੱਚੋਂ ਜੇ ਸਰਸਾ ਨਦੀ ਤੇ ਵਿਛੋੜਾ ਇਹਨਾਂ ਦਾ ਪੈਂਦਾ ਹੈ ਤੇ ਉੱਥੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਨਾਲ ਗੁਰੂ ਕੇ ਛੋਟੇ ਫਰਜ਼ੰਦ ਜਿਹੜੇ ਨੇ ਉਹ ਇੱਕ ਪਾਸੇ ਰਹਿ ਜਾਂਦੇ ਨੇ, ਕਿਸੇ ਸਾਥ ਦੇ ਨਾਲੋਂ ਵਿਛੜਦੇ ਨੇ ਤੇ ਉਹ ਜੀਵਨ ਦੇ ਅੰਦਰ ਪੜਾਅ ਜਿਹੜਾ ਹੈ ਉਹ ਕੁੰਮੇ ਮਾਸ਼ਕੀ ਦੇ ਘਰ ਕਰਦੇ ਨੇ। ਇਹਦੀ ਵਿਚਾਰ ਅਸੀਂ ਅਗਲੇ ਦੀਵਾਨਾਂ ਦੇ ਅੰਦਰ ਕਰਾਂਗੇ। ਖੈਰ, ਅੱਜ ਅਸੀਂ ਉਸ ਸਫ਼ਰ ਦੀ ਗੱਲ ਕਰਨੀ ਹੈ ਜਿਸ ਸਫ਼ਰ ਦਾ ਮੁਕਾਮ ਜਿਹੜਾ ਹੈ ਉਹ ਸਮੁੱਚੀ ਮਨੁੱਖਤਾ ਦੇ ਵਾਸਤੇ ਇੱਕ ਚਾਨਣ ਮੁਨਾਰਾ ਬਣ ਗਿਆ, ਕਿਉਂਕਿ ਬਾਣੀ ਦੀਆਂ ਬੜੀਆਂ ਪਿਆਰੀਆਂ ਪੰਕਤੀਆਂ ਨੇ। ਗੁਰੂ ਪਾਤਸ਼ਾਹ ਜੀ ਇਹਨਾਂ ਪੰਕਤੀਆਂ ਦੇ ਅੰਦਰ ਕਹਿੰਦੇ ਨੇ ਵੀ ਲੜਦੇ ਮਰਦੇ ਤੇ ਲੋਕ ਰੋਜ਼ ਹੀ ਨੇ। ਤੁਸੀਂ ਵੇਖੋ ਸੰਸਾਰ ਦੇ ਉੱਤੇ, ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਦੇਸ਼ਾਂ ਦੇ ਝਗੜੇ ਹੋ ਰਹੇ ਨੇ, ਰੋਜ਼ ਇੱਕ ਦੂਸਰੇ ਦੇ ਉੱਤੇ ਬੰਬ ਸੱਟੇ ਜਾ ਰਹੇ ਨੇ, ਪਤਾ ਨਹੀਂ ਕਿੰਨੇ ਕੁ ਮਨੁੱਖ ਉਸ ਲੜਾਈਆਂ ਦੇ ਅੰਦਰ ਮਰ ਰਹੇ ਨੇ। ਪਰ ਮਹਾਰਾਜ ਕਹਿੰਦੇ ਨੇ ਇਹ ਤੇ ਬੰਦੇ ਦੀ ਈਗੋ ਤੇ ਬੰਦੇ ਦੇ ਅਹੰਕਾਰ ਦੀਆਂ ਲੜਾਈਆਂ ਨੇ, ਤੇ ਵੱਡੇ ਲੀਡਰ ਜਿਹੜੇ ਨੇ ਦੁਨੀਆ ਨੂੰ ਮਰਵਾ ਕੇ ਤੇ ਆਪ ਇੱਕ ਵੱਡੀਆਂ ਗੱਦੀਆਂ ਦਾ ਨਿੱਘ ਮਾਣ ਰਹੇ ਹੁੰਦੇ ਨੇ। ਆਮ ਲੋਕ ਇਹਨਾਂ ਸਾਰੀਆਂ ਚੀਜ਼ਾਂ ਤੋਂ ਅਣਜਾਣ ਹੁੰਦੇ ਤੇ ਉਹਨਾਂ ਦੇ ਪਿੱਛੇ ਲੱਗ ਬਣੇ ਰਹਿੰਦੇ ਨੇ, ਤੇ ਉਹ ਲੀਡਰ ਤਬਕਾ ਜਿਹੜਾ ਉਹਨਾਂ ਦੇ ਮਾਈਂਡ ਸੈਟ ਨੂੰ ਕੈਚ ਕਰਕੇ ਉਹਨਾਂ ਨੂੰ ਆਪਣੀਆਂ ਗੱਲਾਂ ਸੁਣਾਉਂਦਾ ਹੈ, ਉਹਨਾਂ ਦੇ ਆਲੇ ਦੁਆਲੇ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿੱਤਾ ਜਾਂਦਾ ਹੈ ਕਿ ਉਹ ਸਾਰੀ ਜ਼ਿੰਦਗੀ ਪਿੱਛੇ ਲੱਗ ਹੀ ਬਣੇ ਰਹਿੰਦੇ ਨੇ। ਲੜ ਮਰ ਤੇ ਰੋਜ਼ ਹੀ ਲੋਕ ਰਹੇ ਨੇ, ਪਰ ਮਹਾਰਾਜ ਨੇ ਬੜੇ ਪਿਆਰੇ ਬਚਨ ਸਾਡੀ ਝੋਲੀ 'ਚ ਪਾਏ। ਮਹਾਰਾਜ ਕਹਿੰਦੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਜਿਹੜੇ ਕਿਸੇ ਵੱਡੀ ਟਾਰਗੇਟ ਨੂੰ ਸਾਹਮਣੇ ਰੱਖ ਕੇ, ਕਿਸੇ ਸੱਚ ਨੂੰ ਸਾਹਮਣੇ ਰੱਖ ਕੇ, ਐ ਕਹਿ ਲਈਏ ਦੀਨ ਨੂੰ ਬਾਣੀ ਦੇ ਅੰਦਰ ਕਿਹਾ ਗਿਆ ਧਰਮ ਨੂੰ, ਧਰਮ ਨੂੰ ਸਾਹਮਣੇ ਰੱਖ ਕੇ ਜਿਹੜੇ ਲੜਦੇ ਨੇ, ਉਹ ਜੰਗ ਲੜ ਰਹੇ ਹੋਣ, ਉਹ ਆਪਣੇ ਅੰਤਰ ਆਤਮੇ ਤੇ ਵਿਕਾਰਾਂ ਦੀ ਲੜਾਈ ਲੜ ਰਹੇ ਹੋਣ, ਮਹਾਰਾਜ ਕਹਿੰਦੇ ਉਹ ਅਸਲ ਸੂਰਮੇ ਨੇ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਫਿਰ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੂਰਮੇ ਦੀ ਨਿਸ਼ਾਨੀ ਇਹ ਹੈ ਕਿ ਉਹ ਜੰਗੇ ਮੈਦਾਨ ਦੇ ਅੰਦਰ ਲੜਨ ਮਰਨ ਵਾਸਤੇ ਤੇ ਤਿਆਰ ਰਹਿੰਦਾ ਹੈ, ਪਰ ਉਹ ਕਦੇ ਮੈਦਾਨ ਛੱਡ ਕੇ ਭੱਜਦਾ ਨਹੀਂ। ਅੱਜ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਨਾ ਹੈ, ਜਿਹਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਯਾਦ ਕੀਤਾ ਜਾਂਦਾ ਹੈ। ਖੈਰ, ਸਰਸਾ ਨਦੀ ਤੇ ਜਦੋਂ ਵਿਛੋੜਾ ਪੈਂਦਾ ਪਰਿਵਾਰ ਦੇ ਜੀਆਂ ਦਾ, ਤੇ ਉੱਥੇ ਮੁਗਲ ਤੇ ਪਹਾੜੀ ਫੌਜਾਂ ਪਿੱਛੇ ਚੜ੍ਹ ਆਈਆਂ ਨੇ ਤੇ ਆਪਣੇ ਕੌਲ ਤੇ ਕਰਾਰਾਂ ਤੋਂ ਮੁੱਕਰੀਆਂ ਨੇ। ਫਿਰ ਸਭ ਤੋਂ ਵੱਡੀ ਗੱਲ ਤੁਸੀਂ ਵੇਖੋ, ਬੰਦੇ ਨੇ ਨਾ ਕਿਸੇ ਨੂੰ ਯਕੀਨ ਦਿਵਾਉਣਾ ਹੋਵੇ ਤੇ ਧਰਮ ਦਾ ਸਹਾਰਾ ਲੈਂਦਾ, ਧਰਮ ਦੇ ਕਾਨੂੰਨ ਉੱਥੇ ਰੱਖੇ ਜਾਂਦੇ ਨੇ, ਜਾਂ ਫਿਰ ਧਰਮ ਦਾ ਸਹਾਰਾ ਲੈਂਦਿਆਂ ਰੱਬ ਦੀਆਂ ਸਹੁੰਆਂ ਚੱਕੀਆਂ ਜਾਂਦੀਆਂ ਨੇ। ਤੇ ਪਹਾੜੀ ਤੇ ਮੁਗਲ ਫੌਜਾਂ ਇੰਨੀਆਂ ਕੁ ਧੋਖੇਬਾਜ਼ ਨੇ ਕਿ ਉਹਨਾਂ ਨੇ ਰੱਬ ਦਾ ਨਾਂ ਵਰਤ ਕੇ ਵੀ ਕਿਸੇ ਨਾਲ ਧੋਖਾਧੜੀ ਕਰਨੀ ਚਾਹੀ। ਆਮ ਤੌਰ ਤੇ ਨਾ ਹੁੰਦਾ ਕਈ ਵਾਰੀ ਮਨੁੱਖ ਜਿਹੜਾ ਦੁਕਾਨਾਂ ਦੇ ਉੱਤੇ ਧਾਰਮਿਕ ਸ਼ਬਦ ਜਾਂ ਧਾਰਮਿਕ ਪਾਠ ਲਗਾ ਕੇ ਰੱਖਦਾ ਹੈ, ਪਰ ਉਹਦੇ ਪਿੱਛੇ ਮਕਸਦ ਜਿਹੜਾ ਉਹਦਾ ਉਹ ਕੋਈ ਹੋਰ ਹੁੰਦਾ। ਖੈਰ, ਪਹਾੜੀ ਤੇ ਮੁਗਲ ਫੌਜਾਂ ਨੇ ਧਰਮ ਦਾ ਸਹਾਰਾ ਲਿਆ, ਰੱਬ ਦਾ ਸਹਾਰਾ ਲਿਆ, ਆਪਣੇ ਧਾਰਮਿਕ ਗ੍ਰੰਥਾਂ ਦਾ ਸਹਾਰਾ ਲਿਆ, ਉਹਨਾਂ ਧਾਰਮਿਕ ਅਕੀਦੇ ਤੇ ਵਿਸ਼ਵਾਸਾਂ ਦਾ ਸਹਾਰਾ ਲਿਆ ਇਹਨਾਂ ਦਾ ਸਹਾਰਾ ਲੈ ਕੇ ਤੇ ਉਹ ਧੋਖਾ ਕਰਨਾ ਚਾਹੁੰਦੇ ਨੇ ਇੱਕ ਵੱਡਾ। ਹਾਲਾਂਕਿ ਧਰਮ ਤੇ ਸਾਨੂੰ ਪ੍ਰੇਮ ਤੇ ਸੱਚ ਸਿਖਾਉਂਦਾ, ਪਰ ਖੈਰ ਗੁਰੂ ਪਾਤਸ਼ਾਹ ਜੀ ਉਹਨਾਂ ਦੇ ਫਰਜ਼ੰਦ ਜਿਹੜੇ ਨੇ, ਕਿਉਂਕਿ ਜਦੋਂ ਅਸੀਂ ਮੁਲਤਾਨੀ ਭਟਵਈਆਂ ਦੀ ਗੱਲ ਕਰਦੇ ਹਾਂ ਨਾ, ਉਹਦੇ ਅੰਦਰ ਦੱਸਿਆ ਗਿਆ ਵੀ ਭਾਈ ਜੈਤਾ ਜੀ ਗੁਰੂ ਪਾਤਸ਼ਾਹ ਜੀ ਦੇ ਉਸ ਵੇਲੇ ਨਾਲ ਸੀਗੇ, ਉਹਨਾਂ ਦੀ ਸ਼ਹਾਦਤ ਉੱਥੇ ਹੁੰਦੀ ਹੈ। ਭਾਈ ਬਚਿੱਤਰ ਸਿੰਘ ਜਿਹੜਾ ਹੈ ਉਹ ਬੜੀ ਜ਼ਖਮੀ ਹਾਲਤ ਦੇ ਅੰਦਰ ਜਿਹੜਾ ਹੈ ਉੱਥੇ ਮਿਲਦਾ ਹੈ। ਹੋਰ ਅਨੇਕਾਂ ਹੀ ਸਿੰਘ ਜਿਹੜੇ ਸਰਸਾ ਦੀ ਨਦੀ ਦੇ ਉੱਤੇ ਜਿਨ੍ਹਾਂ ਨੇ ਆਪਣਾ ਆਪਾ ਵਾਰਿਆ। ਤੇ ਸਭ ਤੋਂ ਵੱਡੀ ਗੱਲ ਮਹਾਰਾਜ ਇਹ ਸਾਰੀਆਂ ਕੰਡੀਸ਼ਨਾਂ ਦੇ ਅੰਦਰ ਨਾ ਆਸਾ ਕੀ ਵਾਰ ਦਾ ਜਾਪ ਕਰਦੇ ਨੇ ਤੇ ਸਾਨੂੰ ਦੱਸ ਦਿੰਦੇ ਨੇ ਵੀ ਜੀਵਨ ਦੇ ਵਿੱਚ ਵੱਡੀ ਤੋਂ ਵੱਡੀ ਮੁਸ਼ਕਲ ਦੇ ਅੰਦਰ ਵੀ ਜੇ ਬਾਣੀ ਦਾ ਸਹਾਰਾ ਅਸੀਂ ਲੈ ਲਈਏ, ਬਾਣੀ ਦਾ ਓਟ ਆਸਰਾ ਲੈ ਲਈਏ, ਕਿਸੇ ਗੁਣਾਂ ਦਾ ਪੱਲਾ ਫੜ ਕੇ ਰੱਖੀਏ, ਤੇ ਜ਼ਿੰਦਗੀ ਦੇ ਹਾਲਾਤ ਥੋੜੇ ਦਿਨਾਂ ਬਾਅਦ ਸੁਖਾਵੇਂ ਹੋ ਹੀ ਜਾਣੇ ਨੇ। ਖੈਰ ਮਹਾਰਾਜ ਉਸ ਏਰੀਏ ਚੋਂ ਨਿਕਲਦੇ ਨੇ ਤੇ ਰੋਪੜ ਤੋਂ ਹੁੰਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਉਸ ਸਾਰੇ ਏਰੀਏ ਨੂੰ ਪਹਿਲਾਂ ਤੋਂ ਚੰਗੀ ਤਰ੍ਹਾਂ ਜਾਣਦੇ ਨੇ ਤੇ ਮਹਾਰਾਜ ਨੇ ਆਪਣੇ ਵੱਡੇ ਫਰਜ਼ੰਦਾਂ ਦੇ ਨਾਲ ਤੇ ਕੁਝ ਮੁਖੀ ਸਿੰਘਾਂ ਦੇ ਨਾਲ, ਜਿਹਦੇ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਹੋਰ ਸਿੰਘ ਜਿਹੜੇ ਨੇ ਉਹ ਗੁਰੂ ਪਾਤਸ਼ਾਹ ਜੀ ਦੇ ਨਾਲ ਨੇ। ਤੇ ਸਭ ਤੋਂ ਪਹਿਲਾ ਪੜਾਅ ਜਿਹੜਾ ਹੈ ਉਹ ਕੋਟਲਾ ਨਿਹੰਗ ਖਾਂ ਉਹਦੇ ਘਰ ਦੇ ਅੰਦਰ ਕਰਦੇ ਨੇ। ਫਿਰ ਵੇਖੋ ਇਹ ਸਾਡੀ ਤਵਾਰੀਖ ਦੇ ਉਹ ਹੀਰੇ ਨੇ ਜਿਨ੍ਹਾਂ ਨੇ ਥੋੜਾ ਜਿਹਾ ਵੀ ਹਾ ਦਾ ਨਾਰਾ ਸੱਚ ਮਾਰਿਆ ਨਾ, ਉਹਨਾਂ ਨੂੰ ਸਾਡੇ ਤਵਾਰੀਖ ਨੇ ਬੜਾ ਮਾਣ ਤੇ ਬੜਾ ਸਤਿਕਾਰ ਦਿੱਤਾ ਹੈ। ਭਾਵੇਂ ਉਹ ਮਲੇਰਕੋਟਲੇ ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ, ਭਾਵੇਂ ਕੋਟਲਾ ਨਿਹੰਗ ਖਾਂ ਹੈ, ਭਾਵੇਂ ਕੁੰਮਾ ਮਾਸ਼ਕੀ ਹੈ, ਭਾਵੇਂ ਦੀਵਾਨ ਟੋਡਰਮਲ ਹੈ, ਕੋਈ ਵੀ ਜਿਹਨੇ ਹਾ ਦਾ ਨਾਰਾ ਮਾਰਿਆ ਹੈ, ਜਿਹਨੇ ਹੱਕ ਸੱਚ ਦੇ ਅੰਦਰ ਜਾਂ ਕਹਿ ਲਈਏ ਆਪਣੀ ਜ਼ਮੀਰ ਦੀ ਆਵਾਜ਼ ਸੁਣੀ ਤੇ ਸੱਚ ਨੂੰ ਸੱਚ ਦਾ ਪੱਲਾ ਫੜਨ ਦੀ ਜ਼ਰੂਰਤ ਕੀਤੀ, ਸਾਡੀ ਤਵਾਰੀਖ ਦੇ ਅੰਦਰ ਵੀ ਤੇ ਅੱਜ ਵੀ ਉਹਨਾਂ ਨੂੰ ਅਸੀਂ ਬੜੇ ਮਾਣ ਦੇ ਨਾਲ ਯਾਦ ਕਰਦੇ ਹਾਂ ਤੇ ਕਰਨਾ ਵੀ ਚਾਹੀਦਾ ਹੈ। ਮਹਾਰਾਜ ਪਹਿਲਾ ਪੜਾਅ ਜਿਹੜਾ ਹੈ ਕੋਟਲਾ ਨਿਹੰਗ ਖਾਂ ਦੇ ਘਰ ਕਰਦੇ ਨੇ। ਉਹ ਬੜਾ ਮਾਣ ਸਤਿਕਾਰ ਕਰਦਾ ਹੈ, ਗੁਰੂ ਦੀ ਬੜੀ ਰਿਸਪੈਕਟ ਕਰਦਾ ਹੈ, ਗੁਰੂ ਦੇ ਚਰਨਾਂ 'ਚ ਨਮਸਕਾਰਾਂ ਕਰਦਾ ਹੈ। ਸਾਰੀ ਕੰਡੀਸ਼ਨ ਤੇ ਸਾਰੇ ਹਾਲਾਤ ਉਹਨੂੰ ਦੱਸੇ ਜਾਂਦੇ ਨੇ, ਪਰ ਮਹਾਰਾਜ ਬਹੁਤਾ ਚਿਰ ਉਹਦੇ ਘਰ ਟਿਕਾਣਾ ਨਹੀਂ ਕਰਨਾ ਚਾਹੁੰਦੇ। ਪਿੱਛੋਂ ਚੜ੍ਹ ਕੇ ਆ ਰਹੀਆਂ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦਾ ਹੁਣ ਗੁਰੂ ਪਾਤਸ਼ਾਹ ਜੀ ਮੁਕਾਬਲਾ ਕਰਨਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਇਹਨਾਂ ਸੂਰਮਿਆਂ ਤੇ ਯੋਧਿਆਂ ਦੇ ਨਾਲ ਹੁਣ ਇੱਕ ਜੰਗ ਲੜ ਹੀ ਲਿਆ ਜਾਏ।
ਇਸ ਕਰਕੇ ਚਮਕੌਰ ਦੀ ਉਸ ਕੱਚੀ ਗੜ੍ਹੀ ਵੱਲ ਮਹਾਰਾਜ ਜਦੋਂ ਉਸ ਨਗਰ 'ਚ ਪਹੁੰਚਦੇ ਨੇ ਤੇ ਉੱਥੇ ਹਵੇਲੀ ਹੈ ਬੁੱਧੀ ਚੰਦ ਰਾਵਤ ਦੀ, ਮਹਾਰਾਜ ਪਹਿਲਾਂ ਉੱਥੇ ਟਿਕਾਣਾ ਕਰਦੇ ਨੇ ਤੇ ਇਹ ਗੁਰੂ ਦਾ ਅਨਿੰਨ ਸੇਵਕ, ਗੁਰੂ ਦਾ ਅਨਿੰਨ ਭਗਤ ਹੈ। ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਦਾ ਤੇ ਕਹਿੰਦਾ, ਮਹਾਰਾਜ ਧੰਨ ਹੈ ਤੁਸੀਂ ਸਾਡੇ ਨਗਰ ਆਏ। ਤੇ ਸੱਚ ਜਾਣਨਾ ਗੁਰੂ ਇਹ ਨਗਰ ਪਹਿਲਾਂ ਵੀ ਇੱਕ ਦੋ ਵਾਰ ਇਸ ਨਗਰ ਨੂੰ ਵੇਖ ਚੁੱਕੇ ਨੇ। ਤੇ ਗੁਰੂ ਪਾਤਸ਼ਾਹ ਜੀ ਜੰਗੇ ਮੈਦਾਨ ਦੀ ਚੋਣ ਆਪ ਕਰਦਿਆਂ ਬੁੱਧੀ ਚੰਦ ਰਾਵਤ ਦੇ ਘਰ ਨੂੰ ਨਹੀਂ ਲੈਣਾ ਚਾਹੁੰਦੇ, ਸਗੋਂ ਇੱਕ ਉੱਚੇ ਟਿੱਲੇ ਦੇ ਉੱਤੇ ਉਸ ਕੱਚੀ ਗੜ੍ਹੀ ਨੂੰ, ਜਿਹਨੂੰ ਜਿਵੇਂ ਥੋੜ੍ਹੇ ਦਿਨ ਸਾਲ ਪਹਿਲਾਂ ਦੀ ਜੇ ਅਸੀਂ ਪਿੰਡਾਂ ਦੇ ਹਾਲਾਤ ਵੇਖੀਏ ਜਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਆਪਣੇ ਸੱਭਿਆਚਾਰ ਦੇ, ਆਪਣੇ ਆਲੇ ਦੁਆਲੇ ਦੇ ਪੂਰੇ ਮਾਹੌਲ ਨੂੰ ਵੇਖੀਏ ਤੇ ਲੋਕਾਂ ਨੇ ਘਰ ਇੱਕ ਜਗ੍ਹਾ ਤੇ ਅਲੱਗ ਬਣਾਇਆ ਹੁੰਦਾ ਸੀ, ਲੇਕਿਨ ਕੁਝ ਥਾਵਾਂ ਪਿੰਡਾਂ ਤੋਂ ਬਾਹਰ ਹੁੰਦੀਆਂ ਸੀਗੀਆਂ ਜਿੱਥੇ ਡੰਗਰ ਵਗੈਰਾ ਰੱਖੇ ਜਾਂਦੇ ਸੀ ਜਾਂ ਇਹੋ ਜਿਹਾ ਸਾਜੋ ਸਮਾਨ ਰੱਖਿਆ ਜਾਂਦਾ ਸੀ ਜਿਹੜਾ ਖੇਤਾਂ ਦੇ ਅੰਦਰ ਕੰਮ ਕਰਨ ਵਾਲਾ ਹੁੰਦਾ ਸੀਗਾ। ਉਹਨਾਂ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਜਿਹੜਾ ਹੈ ਉਹ ਕੋਈ ਵਾੜਾ ਕਹਿ ਦਿੰਦਾ ਸੀਗਾ, ਕੋਈ ਹਵੇਲੀ ਕਹਿ ਦਿੰਦਾ ਸੀਗਾ, ਅਨੇਕਾਂ ਨਾਂ ਜਿਹੜੇ ਉਹਨਾਂ ਦੇ ਰੱਖੇ ਜਾਂਦੇ ਸੀਗੇ। ਖੈਰ, ਬੁੱਧੀ ਚੰਦ ਰਾਵਤ ਦੀ ਪਿੰਡ ਤੋਂ ਬਾਹਰ ਉੱਚੇ ਟਿੱਲੇ ਦੇ ਉੱਤੇ ਇੱਕ ਹਵੇਲੀ ਸੀਗੀ, ਗੜ੍ਹੀ ਸੀਗੀ, ਕੱਚੀ ਸੀ, ਜਿਹਨੂੰ ਕੱਚੀ ਗੜ੍ਹੀ ਦੇ ਨਾਂ ਦੇ ਨਾਲ ਅੱਜ ਅਸੀਂ ਯਾਦ ਕਰਦੇ ਹਾਂ। ਭਾਵੇਂ ਕਿ ਉਹ ਗੜ੍ਹੀ ਕੱਚੀ ਹੈ ਤੇ ਉਹ ਮਿੱਟੀ ਤੇ ਗਾਰੇ ਦੀ ਬਣੀ ਹੋਈ ਹੈ, ਪਰ ਇਹੋ ਜਿਹਾ ਇੱਕ ਅਨਬੈਲੈਂਸਡ ਵਾਰ ਜਿਹੜੀ ਉੱਥੇ ਲੜੀ ਗਈ, ਜਿਹਦਾ ਸਾਵਾਂ, ਜਿਹਦਾ ਮੁਕਾਬਲਾ ਦੁਨੀਆ ਦੀ ਕੋਈ ਪੱਕੀ ਤੋਂ ਪੱਕੀ ਗੜ੍ਹੀ, ਪੱਕੀ ਤੋਂ ਪੱਕਾ ਕਿਲ੍ਹਾ ਜਿਹੜਾ ਉਹਦੀ ਬਰਾਬਰਤਾ, ਉਹਦੀ ਇਕੁਐਲਿਟੀ ਨਹੀਂ ਕਰ ਸਕਦਾ। ਇਹੋ ਜਿਹਾ ਜੰਗ ਯੋਧਿਆਂ ਨੇ ਬੜੀ ਬਹਾਦਰੀ, ਬੜੀ ਸੂਰਮਤਾਈ ਨਾਲ ਲੜਿਆ। ਇਹ ਬਚਨ ਬਾਣੀ ਚ ਕਹਿਣ ਮਾਤਰ ਨਹੀਂ ਵੀ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਮਹਾਰਾਜ ਨੇ ਪ੍ਰੈਕਟੀਕਲ ਤੌਰ ਤੇ ਇਹੋ ਜਿਹੀਆਂ ਜੰਗਾਂ ਲੜ ਕੇ ਵੀ ਵਿਖਾਈਆਂ ਤੇ ਦੱਸ ਦਿੱਤਾ ਵੀ ਬਾਣੀ ਦੀਆਂ ਪੰਕਤੀਆਂ ਸਿਰਫ ਗਾਣ ਵਾਸਤੇ ਨਹੀਂ, ਕਦੀ ਸਮਾਂ ਬਣੇ ਤੇ ਧਰਮ ਹੱਕ ਸੱਚ ਦੀ ਲੜਾਈ ਲੜਦਿਆਂ ਹੋਇਆਂ ਪੁਰਜਾ ਪੁਰਜਾ ਤੇ ਮਨੁੱਖ ਕੱਟ ਕੇ ਮਰ ਜਾਏ, ਪਰ ਕਦੇ ਜੰਗ ਦਾ ਮੈਦਾਨ ਛੱਡ ਕੇ ਨਾ ਭੱਜੇ। ਇਹੀ ਰਿਐਲਿਟੀ ਤੇ ਇਹੀ ਸੱਚਾਈ ਹੈ। ਇਹ ਮੈਂ ਕੋਈ ਤੁਹਾਨੂੰ ਮਨੋਕਲਪਿਤ ਕਹਾਣੀ ਨਹੀਂ ਸੁਣਾ ਰਿਹਾ, ਕਿਸੇ ਰਾਈਟਰ ਦੀ ਲਿਖੀ ਹੋਈ ਕਹਾਣੀ ਨਹੀਂ ਪੜ੍ਹ ਰਿਹਾ। ਇਹ ਸਾਡਾ ਤਵਾਰੀਖ ਹੈ, ਸਾਡੀ history ਹੈ। ਤੇ ਮਹਾਰਾਜ ਜਦੋਂ ਉਸ ਕਿੱਤੇ 'ਚ ਪਹੁੰਚਦੇ ਨੇ ਤੇ ਅੱਲਾ ਯਾਰ ਖਾਂ ਜੋਗੀ ਨੇ ਬੜੇ ਭਾਵਪੂਰਤ ਬੋਲ ਲਿਖੇ ਨੇ। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, ਕਹਿੰਦਾ ਮਹਾਰਾਜ ਉਸ ਕੱਚੀ ਗੜ੍ਹੀ ਨੂੰ ਬੜੇ ਪਿਆਰੇ ਢੰਗ ਦੇ ਨਾਲ ਨਿਹਾਰ ਰਹੇ ਹੁੰਦੇ ਨੇ ਤੇ ਅੱਲਾ ਯਾਰ ਖਾਂ ਜੋਗੀ ਦੇ ਬੋਲ ਨੇ, ਬੜੇ ਪਿਆਰੇ ਢੰਗ ਦੇ ਨਾਲ ਉਹਨੇ ਕਵਿਤਾਵਾਂ ਲਿਖੀਆਂ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ ਗੁਰੂ ਪਾਤਸ਼ਾਹ ਜੀ ਦੇ ਮਨ ਦੀ ਭਾਵਨਾ ਨੂੰ ਬਿਆਨ ਕਰਦਾ, ਕਹਿੰਦਾ ਜਿਸ ਕਿੱਤੇ ਮੇ ਹਮ ਕਹਤੇ ਥੇ ਆਨਾ ਇਹ ਵਹੀ ਹੈ। ਕਹਿੰਦੇ ਮੈਨੂੰ ਐਂ ਲੱਗਦਾ ਵੀ ਇਹ ਉਹੀ ਜਗ੍ਹਾ ਹੈ ਜਿੱਥੇ ਮੈਨੂੰ ਇੱਕ ਦਿਨ ਜੀਵਨ ਦੇ ਅੰਦਰ ਆਣਾ ਪੈਣਾ ਸੀ ਤੇ ਇੱਥੇ ਆਇਆਂ ਬਗੈਰ ਇੱਕ ਵੱਡਾ ਇਤਿਹਾਸ ਸਿਰਜਿਆ ਨਹੀਂ ਸੀ ਜਾਣਾ। ਖੈਰ, ਮਹਾਰਾਜ ਉਸ ਟਿਕਾਣੇ ਤੇ ਪਹੁੰਚਦੇ ਨੇ ਤੇ ਬੜੇ ਪਿਆਰੇ ਅੱਖਰ ਲਿਖੇ, ਕਹਿੰਦੇ ਜਿਸ ਕਿੱਤੇ ਮੇ ਹਮ ਕਹਤੇ ਥੇ ਆਨਾ ਇਹ ਵਹੀ ਹੈ, ਕੱਲ ਲੂਟ ਕੇ ਜਿਸ ਜਗ੍ਹਾ ਸੇ ਜਾਨਾ ਇਹ ਵਹੀ ਹੈ। ਕਹਿੰਦੇ ਕੱਲ ਨੂੰ ਮੈਂ ਸੁਰਖਰੂ ਹੋ ਕੇ ਜਿਹੜੀ ਜਗ੍ਹਾ ਤੋਂ ਇਸ ਜਗ੍ਹਾ ਤੋਂ ਜਾਣਾ ਹੈ, ਮੈਨੂੰ ਲੱਗਦਾ ਇਹ ਟਿਕਾਣਾ ਉਹੀ ਹੈ। ਲੁੱਟਣਾ ਕੀ ਹੈ? ਦੋ ਛੋਟੇ ਫਰਜ਼ੰਦ ਮਹਾਰਾਜ ਦੇ ਪਹਿਲਾਂ ਵਿਛੜ ਚੁੱਕੇ ਨੇ, ਮਾਤਾ ਗੁਜਰ ਕੌਰ ਜੀ ਉਹਨਾਂ ਤੋਂ ਅਲੱਗ ਹੋ ਚੁੱਕੇ ਨੇ, ਹੁਣ ਦੋ ਫਰਜ਼ੰਦ ਉਹਨਾਂ ਕੋਲ ਰਹਿੰਦੇ ਨੇ ਤੇ ਐਡੀ ਘਮਸਾਨ ਦੀ ਲੜਾਈ, ਕਿਉਂਕਿ ਪਿੱਛੇ ਮੁਗਲ ਫੌਜਾਂ ਤੇ ਪਹਾੜੀ ਰਾਜੇ ਜਿਹੜੇ ਨੇ ਉਹ ਬਿਲਕੁਲ ਐਨ ਤਿਆਰ ਨੇ ਜੰਗੇ ਮੈਦਾਨ ਦੇ ਅੰਦਰ ਲੜਾਈ ਕਰਨ ਵਾਸਤੇ। ਤੇ ਮਹਾਰਾਜ ਕਹਿੰਦੇ ਜਿਸ ਕਿੱਤੇ ਮੇ ਹਮ ਕਹਤੇ ਥੇ ਆਨਾ ਇਹ ਵਹੀ ਹੈ, ਕਲ ਲੂਟ ਕੇ ਜਿਸ ਜਗ੍ਹਾ ਸੇ ਜਾਨਾ ਇਹ ਵਹੀ ਹੈ, ਬੱਚੋਂ ਕੋ ਜਿਸ ਜਗ੍ਹਾ ਪੇ ਕਟਾਨਾ ਇਹ ਵਹੀ ਹੈ, ਮਿੱਟੀ ਕਹੇ ਦੇਤੀ ਹੈ ਠਿਕਾਨਾ ਇਹ ਵਹੀ ਹੈ। ਇਹ ਉਹੀ ਠਿਕਾਣਾ ਹੈ ਜਿੱਥੇ ਇੱਕ ਵੱਡਾ ਇਤਿਹਾਸ ਸਿਰਜਿਆ ਜਾਣਾ ਹੈ। ਸੱਚ ਜਾਣਨਾ, ਗੁਰੂ ਪਾਤਸ਼ਾਹ ਜੀ ਉਸ ਕੱਚੀ ਗੜ੍ਹੀ ਦੇ ਅੰਦਰ ਐਂਟਰੀ ਕਰਦੇ ਨੇ ਤੇ ਗੁਰੂ ਪਾਤਸ਼ਾਹ ਜੀ ਤੋਂ ਪਹਿਲਾਂ ਤਕਰੀਬਨ ਗਿਣਤੀ 50 ਤੋਂ ਘੱਟ ਹੀ ਹੈ ਉਹਨਾਂ ਸਿੰਘਾਂ ਸਿੰਘਣੀਆਂ ਦੀ, ਕਈਆਂ ਨੇ 40 ਲਿਖੀ ਹੈ, ਕਈਆਂ ਨੇ 44 ਲਿਖੀ ਹੈ, ਪਰ ਗਿਣਤੀ ਜੇ ਅਸੀਂ ਸਮੁੱਚੇ ਇਤਿਹਾਸਕਾਰਾਂ ਦੀ ਪੜ੍ਹੀਏ ਤੇ ਤਕਰੀਬਨ 50 ਤੋਂ ਘੱਟ ਹੀ ਹੈ। ਖੈਰ, ਤੁਸੀਂ ਵੇਖੋਗੇ ਮਹਾਰਾਜ ਜੰਗੇ ਮੈਦਾਨ ਦੇ ਉਸ ਜਗ੍ਹਾ ਦੀ ਚੋਣ ਆਪ ਕਰਦੇ ਨੇ ਤੇ ਸਭ ਤੋਂ ਵੱਡੀ ਗੱਲ, ਜੰਗ ਲੜਨ ਵਾਸਤੇ, ਮੁਕਾਬਲੇ ਕਰਨ ਵਾਸਤੇ ਸਭ ਤੋਂ ਪਹਿਲਾਂ ਮਨੁੱਖੀ ਹਿਰਦਿਆਂ ਦੇ ਅੰਦਰ ਇੱਕ ਵੱਡਾ ਦਿਲ ਹੋਣਾ ਚਾਹੀਦਾ। ਨਹੀਂ ਤੇ ਤੁਸੀਂ ਵੇਖੋ, ਅਸੀਂ ਤਵਾਰੀਖ ਦੇ ਪੰਨੇ ਪੜ੍ਹ ਰਹੇ ਸੀਗੇ ਕਿ ਇਤਿਹਾਸਕਾਰ ਨੇ ਲਿਖਿਆ ਵੀ ਅਨੰਦਪੁਰ ਸਾਹਿਬ ਦੇ ਅੰਦਰ ਇੰਨੀ ਕੁ ਬਾਹਰ ਜਿਹੜੀ ਹੈ ਇੰਨੀ ਵੱਡੀ ਫੌਜ ਜਮ੍ਹਾਂ ਹੈ ਵੀ ਜੇ ਉਹ ਇੱਕ ਮੁੱਠ ਭਰ ਕੇ ਅਨੰਦਪੁਰ ਸਾਹਿਬ ਮਿੱਟੀ ਦੀ ਸੁੱਟੇ ਤੇ ਸਾਰੇ ਅਨੰਦਪੁਰ ਸਾਹਿਬ ਨੂੰ ਪੂਰਿਆ ਜਾ ਸਕਦਾ ਸੀਗਾ। ਪਰ ਗੱਲ ਇਹ ਹੈ, ਅਨੰਦਪੁਰ ਸਾਹਿਬ ਦੇ ਵੱਲ ਮਿੱਟੀ ਸੁੱਟਣ ਵਾਲਾ ਉਹ ਯੋਧਾ ਸੂਰਮਾ ਕੋਈ ਨਿਤਰੇ ਤੇ ਹੀ ਮੈਦਾਨ ਦੇ ਅੰਦਰ ਕਿਹੜਾ ਅਨੰਦਪੁਰ ਸਾਹਿਬ ਵੱਲ ਨੂੰ ਮੂੰਹ ਕਰੇ। ਇਹੋ ਜਿਹੀ ਤਰਤੀਬ ਮਹਾਰਾਜ ਨੇ ਬਣਾਈ ਹੋਈ ਸੀਗੀ। ਜਦੋਂ Chamkaur ਦੀ ਕੱਚੀ ਗੜ੍ਹੀ ਦੇ ਅੰਦਰ ਮਹਾਰਾਜ ਪਹੁੰਚਦੇ ਨੇ ਤੇ ਤੁਸੀਂ ਵੇਖੋ ਉਹਨਾਂ ਯੋਧਿਆਂ ਸੂਰਮਿਆਂ ਦੀ ਸਟੇਟ ਆਫ ਮਾਈਂਡ ਨੂੰ ਕਿਵੇਂ ਐਕਸਪਲੇਨ ਕੀਤਾ ਜਾਂਦਾ ਹੈ ਅੱਲਾ ਯਾਰ ਖਾਂ ਜੋਗੀ ਵੱਲੋਂ। ਕਹਿੰਦਾ, ਜਬ ਕਿਲੇ ਮੇ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ। ਗੁਰੂ ਪਾਤਸ਼ਾਹ ਜੀ ਜਦੋਂ ਉਸ ਕਿਲੇ ਦੇ ਅੰਦਰ ਪਹੁੰਚਦੇ ਨੇ, ਉਸ ਕੱਚੀ ਗੜ੍ਹੀ ਦੇ ਅੰਦਰ ਪਹੁੰਚਦੇ ਨੇ, ਤੇ ਸੱਚ ਜਾਣਨਾ ਜਿਹਦੀ ਤਿਆਰੀ ਮਹਾਰਾਜ ਨੇ ਆਪ ਕੀਤੀ ਗੜ੍ਹੀ ਹੋਈ ਹੋਵੇ, ਉਹ ਕੱਚੀ ਗੜ੍ਹੀ ਵੀ ਕਿਲੇ ਦੇ ਬਰਾਬਰ ਦਾ ਕੰਮ ਦੇ ਰਹੀ ਹੈ। ਕਹਿੰਦੇ, ਜਬ ਕਿਲੇ ਮੇ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਕਹਿੰਦੇ, ਉਹ ਹਮ ਹਮਾ ਸ਼ੇਰੋਂ ਕਾ ਉਹ ਆਵਾਜ਼ ਥੀ ਭਾਰੀ। ਉਹ ਡਰੇ ਘਬਰਾਏ ਥੋੜੀ ਸੀਗੇ। ਕਹਿੰਦੇ ਅੱਜ ਵੀ ਉਹਨਾਂ ਦੀ ਆਵਾਜ਼ ਦੇ ਅੰਦਰ ਸ਼ੇਰ ਦੀ ਦਹਾੜ ਮਹਿਸੂਸ ਹੁੰਦੀ ਸੀਗੀ। ਜਿਹੜੇ ਪਿਛਲੇ 7 ਮਹੀਨੇ ਤੋਂ ਭੁੱਖਣ ਭਾਣੇ ਨੇ, ਤਨ ਦੇ ਉੱਤੇ ਪਾਏ ਹੋਏ ਕੱਪੜੇ ਫਾਟੇ ਹੋਏ ਨੇ, ਪਰ ਸਟੇਟ ਆਫ ਮਾਈਂਡ, ਮਨ ਦੀ ਅਵਸਥਾ ਇੰਨੀ ਕੁ ਬੁਲੰਦ ਹੈ। ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, ਜਬ ਕਿਲੇ ਮੇ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ, ਉਹ ਹਮ ਹਮਾ ਸ਼ੇਰੋਂ ਕਾ ਉਹ ਆਵਾਜ਼ ਥੀ ਭਾਰੀ, ਥਰ ਥਰਾ ਗਿਆ ਚਮਕੌਰ ਹੁਆ ਜਲਜਲਾ ਭਾਰੀ। ਕਹਿੰਦਾ ਚਮਕੌਰ ਵੀ ਇੱਕ ਵਾਰੀ ਕੰਬ ਗਿਆ ਜਦੋਂ ਇਹ ਸਾਰਾ ਮੰਜ਼ਰ ਉਹਨਾਂ ਨੇ ਵੇਖਿਆ ਵੀ ਕਿਵੇਂ ਇੱਕ ਵੱਡੀ ਲੜਾਈ ਜਿਹੜੀ ਹੈ ਜਿਹਦਾ ਮੁਕਾਬਲਾ ਹੀ ਕੋਈ ਨਹੀਂ। ਆਮ ਮਨੁੱਖ ਪੜ੍ਹਦਿਆਂ ਹੋਇਆਂ ਵੀ ਇਹ ਗੱਲ ਸੋਚਦਾ ਵੀ ਇਹ ਕੋਈ ਲੜਾਈ ਹੈ। ਇੱਕ ਪਾਸੇ 40 ਭੁੱਖੜ ਭਾਣੇ ਸਿੰਘ ਤੇ ਦੂਸਰੇ ਪਾਸੇ 10 ਲੱਖ ਦੀ ਫੌਜ, ਇਹ ਕਿਹੋ ਜਿਹੀ ਜੰਗ ਹੋਈ? ਪਰ ਕਮਾਲ ਦੀ ਬਾਤ ਇਹ ਹੈ, ਉਹ 10 ਲੱਖ ਦੀ ਫੌਜ ਦੀ ਇੰਨੀ ਜ਼ਰੂਰਤ ਨਹੀਂ ਹੈ ਕਿ ਕੱਚੀ ਗੜ੍ਹੀ ਦੇ ਉੱਤੇ ਹਮਲਾ ਕਰਕੇ ਤੇ ਉਹ ਸਾਰਿਆਂ ਨੂੰ ਬੰਦੀ ਬਣਾ ਸਕਣ ਜਾਂ ਆਪਣੇ ਅੰਡਰ ਉਹ ਕਰ ਸਕਣ। ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ। ਇਸ ਤੋਂ ਬਾਅਦ ਕਿਵੇਂ ਜੰਗ ਲੜੀ ਜਾਂਦੀ ਹੈ, ਕਿਵੇਂ ਮਹਾਰਾਜ ਉਸ ਕਿਲੇ ਦੇ ਅੰਦਰ ਹਰ ਇੱਕ ਨੂੰ ਆਪਣੀ ਆਪਣੇ ਢੰਗ ਦੇ ਨਾਲ ਨਿਹਾਰਦੇ ਨੇ, ਇਹ ਸਾਰਾ ਕੁਝ ਅਸੀਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕਰਾਂਗੇ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
aad sach jugaad sach।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗੁਰੂ ਪਿਆਰੇ ਸਾਜਨੋ ਜੀ, ਸਾਧ ਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦੀਆਂ ਇਹਨਾਂ ਪੰਕਤੀਆਂ ਦੇ ਅੰਦਰ ਬੜਾ ਪਿਆਰਾ ਸੁਨੇਹਾ ਮਨੁੱਖਤਾ ਨੂੰ ਦਿੱਤਾ ਹੈ। ਕਿਉਂਕਿ ਅਸੀਂ ਲੜੀਵਾਰ ਉਹ ਸਮੁੱਚੇ ਇਤਿਹਾਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਇਤਿਹਾਸ ਦੇ ਅੰਦਰ ਪੋਹ ਦੇ ਮਹੀਨੇ ਦੇ ਚੂੰਕਿ ਇਹ ਲਗਾਤਾਰ ਦਿਨ ਚੱਲ ਰਹੇ ਨੇ, ਇਹਨਾਂ ਦੇ ਵਿੱਚ ਇੱਕ ਵੱਡੀਆਂ ਕੁਰਬਾਨੀਆਂ ਗੁਰੂ ਕੇ ਫਰਜ਼ੰਦਾਂ ਨੇ, ਉਹਨਾਂ ਸਿੰਘਾਂ ਸਿੰਘਣੀਆਂ ਨੇ ਕੀਤੀਆਂ ਤੇ ਕੰਡੀਸ਼ਨਾਂ ਹਰ ਵਾਰ ਬਦਲਦੀਆਂ ਰਹੀਆਂ, ਬਦ ਤੋਂ ਬੱਤਰ ਵੀ ਸਾਰੇ ਹਾਲਾਤ ਬਣੇ, ਪਰ ਉਹਨਾਂ ਹਾਲਾਤਾਂ ਦੇ ਅੰਦਰ ਮਹਾਰਾਜ ਕਿਵੇਂ ਜੂਝੇ ਤੇ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਵੇਂ ਬਾਹਰ ਨਿਕਲੇ, ਇਹ ਸਾਰੀਆਂ ਚੀਜ਼ਾਂ ਇੱਕ ਅਹਿਮ ਰੋਲ ਜਿਹੜੇ ਆ ਉਹ ਜੀਵਨ ਦੇ ਅੰਦਰ ਸਾਨੂੰ ਸਿਖਾਉਂਦੀਆਂ ਨੇ। ਸਤਿਗੁਰ ਪਾਤਸ਼ਾਹ ਜੀ ਨੇ ਬੜਾ ਪਿਆਰਾ ਸੁਨੇਹਾ ਦਿੱਤਾ, ਕਿਉਂਕਿ ਪਿਛਲੇ ਦੀਵਾਨਾਂ ਦੇ ਅੰਦਰ ਅਸੀਂ ਵਿਚਾਰ ਕੀਤੀ ਸੀ ਵੀ ਸਰਸਾ ਨਦੀ ਤੇ ਤਿੰਨ ਹਿੱਸਿਆਂ ਦੇ ਅੰਦਰ ਪਰਿਵਾਰ ਵੰਡਿਆ ਗਿਆ। ਇੱਕ ਪਾਸੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਛੋਟੇ ਫਰਜ਼ੰਦ ਨੇ, ਜੋ ਕਿ ਇੱਕ ਵੱਡੇ ਇਕੱਠ ਦੇ ਨਾਲੋਂ ਵਿਛੜੇ ਨੇ, ਕਿਉਂਕਿ ਜਦੋਂ ਅਨੰਦਪੁਰ ਤੋਂ ਨਿਕਲੇ ਨੇ ਮਹਾਰਾਜ ਤੇ ਤਕਰੀਬਨ ਸਿੱਖਾਂ ਦੀ ਗਿਣਤੀ ਜਿਹੜੀ ਆ ਉਹ 500 ਦੱਸੀ ਜਾ ਰਹੀ ਹੈ। ਅਲੱਗ-ਅਲੱਗ ਇਤਿਹਾਸਕਾਰ ਉਹਨਾਂ ਦੀ ਆਪਣੀ ਆਪਣੀ ਕੋਈ ਰਾਏ ਹੈ, ਲੇਕਿਨ ਬਹੁਤੇ ਇਤਿਹਾਸਕਾਰ ਇਸ ਰਾਏ ਨਾਲ ਸਹਿਮਤ ਨੇ ਕਿ ਜਦੋਂ ਅਨੰਦਪੁਰ ਸਾਹਿਬ ਤੋਂ ਮਹਾਰਾਜ ਨਿਕਲੇ ਨੇ ਉਸ ਵੇਲੇ ਗਿਣਤੀ 500 ਸੀਗੀ ਤੇ ਟੁਕੜੀਆਂ ਬਣਾ ਕੇ ਕੁਝ ਸਿੰਘਾਂ ਦੀਆਂ ਡਿਊਟੀਆਂ ਲਾ ਕੇ ਤੇ ਤਿੰਨ ਹਿੱਸਿਆਂ ਦੇ ਅੰਦਰ ਪਰਿਵਾਰ ਨੂੰ ਵੰਡਿਆ ਗਿਆ ਸੀਗਾ। ਭਾਈ ਮਣੀ ਸਿੰਘ ਤੇ ਮਾਤਾਵਾਂ ਨਾਰਾਇਣਗੜ੍ਹ ਹਰਿਦੁਆਰ ਦੇ ਰਸਤੇ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਤੋਰਿਆ ਜਾਂਦਾ ਉਹਨਾਂ ਨੂੰ। ਦੂਸਰੇ ਪਾਸੇ ਗੁਰੂ ਪਾਤਸ਼ਾਹ ਜੀ, ਉਹਨਾਂ ਦੇ ਵੱਡੇ ਫਰਜ਼ੰਦ ਤੇ ਕੁਝ ਸਿੰਘ ਗੁਰੂ ਪਾਤਸ਼ਾਹ ਜੀ ਦੇ ਨਾਲ ਨੇ, ਤੇ ਉਹਨਾਂ ਸਾਰੇ ਦਸਤਿਆਂ ਵਿੱਚੋਂ ਜੇ ਸਰਸਾ ਨਦੀ ਤੇ ਵਿਛੋੜਾ ਇਹਨਾਂ ਦਾ ਪੈਂਦਾ ਹੈ ਤੇ ਉੱਥੇ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਨਾਲ ਗੁਰੂ ਕੇ ਛੋਟੇ ਫਰਜ਼ੰਦ ਜਿਹੜੇ ਨੇ ਉਹ ਇੱਕ ਪਾਸੇ ਰਹਿ ਜਾਂਦੇ ਨੇ, ਕਿਸੇ ਸਾਥ ਦੇ ਨਾਲੋਂ ਵਿਛੜਦੇ ਨੇ ਤੇ ਉਹ ਜੀਵਨ ਦੇ ਅੰਦਰ ਪੜਾਅ ਜਿਹੜਾ ਹੈ ਉਹ ਕੁੰਮੇ ਮਾਸ਼ਕੀ ਦੇ ਘਰ ਕਰਦੇ ਨੇ। ਇਹਦੀ ਵਿਚਾਰ ਅਸੀਂ ਅਗਲੇ ਦੀਵਾਨਾਂ ਦੇ ਅੰਦਰ ਕਰਾਂਗੇ। ਖੈਰ, ਅੱਜ ਅਸੀਂ ਉਸ ਸਫ਼ਰ ਦੀ ਗੱਲ ਕਰਨੀ ਹੈ ਜਿਸ ਸਫ਼ਰ ਦਾ ਮੁਕਾਮ ਜਿਹੜਾ ਹੈ ਉਹ ਸਮੁੱਚੀ ਮਨੁੱਖਤਾ ਦੇ ਵਾਸਤੇ ਇੱਕ ਚਾਨਣ ਮੁਨਾਰਾ ਬਣ ਗਿਆ, ਕਿਉਂਕਿ ਬਾਣੀ ਦੀਆਂ ਬੜੀਆਂ ਪਿਆਰੀਆਂ ਪੰਕਤੀਆਂ ਨੇ। ਗੁਰੂ ਪਾਤਸ਼ਾਹ ਜੀ ਇਹਨਾਂ ਪੰਕਤੀਆਂ ਦੇ ਅੰਦਰ ਕਹਿੰਦੇ ਨੇ ਵੀ ਲੜਦੇ ਮਰਦੇ ਤੇ ਲੋਕ ਰੋਜ਼ ਹੀ ਨੇ। ਤੁਸੀਂ ਵੇਖੋ ਸੰਸਾਰ ਦੇ ਉੱਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਦੇਸ਼ਾਂ ਦੇ ਝਗੜੇ ਹੋ ਰਹੇ ਨੇ, ਰੋਜ਼ ਇੱਕ ਦੂਸਰੇ ਦੇ ਉੱਤੇ ਬੰਬ ਸੱਟੇ ਜਾ ਰਹੇ ਨੇ, ਪਤਾ ਨਹੀਂ ਕਿੰਨੇ ਕੁ ਮਨੁੱਖ ਉਸ ਲੜਾਈਆਂ ਦੇ ਅੰਦਰ ਮਰ ਰਹੇ ਨੇ। ਪਰ ਮਹਾਰਾਜ ਕਹਿੰਦੇ ਨੇ ਇਹ ਤੇ ਬੰਦੇ ਦੀ ਈਗੋ ਤੇ ਬੰਦੇ ਦੇ ਅਹੰਕਾਰ ਦੀਆਂ ਲੜਾਈਆਂ ਨੇ, ਤੇ ਵੱਡੇ ਲੀਡਰ ਜਿਹੜੇ ਨੇ ਦੁਨੀਆ ਨੂੰ ਮਰਵਾ ਕੇ ਤੇ ਆਪ ਇੱਕ ਵੱਡੀਆਂ ਗੱਦੀਆਂ ਦਾ ਨਿੱਘ ਮਾਣ ਰਹੇ ਹੁੰਦੇ ਨੇ।
ਆਮ ਲੋਕ ਇਹਨਾਂ ਸਾਰੀਆਂ ਚੀਜ਼ਾਂ ਤੋਂ ਅਣਜਾਣ ਹੁੰਦੇ ਤੇ ਉਹਨਾਂ ਦੇ ਪਿੱਛੇ ਲੱਗ ਬਣੇ ਰਹਿੰਦੇ ਨੇ, ਤੇ ਉਹ ਲੀਡਰ ਤਬਕਾ ਜਿਹੜਾ ਉਹਨਾਂ ਦੇ ਮਾਈਂਡ ਸੈਟ ਨੂੰ ਕੈਚ ਕਰਕੇ ਉਹਨਾਂ ਨੂੰ ਆਪਣੀਆਂ ਗੱਲਾਂ ਸੁਣਾਉਂਦਾ ਹੈ, ਉਹਨਾਂ ਦੇ ਆਲੇ ਦੁਆਲੇ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿੱਤਾ ਜਾਂਦਾ ਹੈ ਕਿ ਉਹ ਸਾਰੀ ਜ਼ਿੰਦਗੀ ਪਿੱਛੇ ਲੱਗ ਹੀ ਬਣੇ ਰਹਿੰਦੇ ਨੇ। ਲੜ ਮਰ ਤੇ ਰੋਜ਼ ਹੀ ਲੋਕ ਰਹੇ ਨੇ, ਪਰ ਮਹਾਰਾਜ ਨੇ ਬੜੇ ਪਿਆਰੇ ਬਚਨ ਸਾਡੀ ਝੋਲੀ 'ਚ ਪਾਏ। ਮਹਾਰਾਜ ਕਹਿੰਦੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਜਿਹੜੇ ਕਿਸੇ ਵੱਡੀ ਟਾਰਗੇਟ ਨੂੰ ਸਾਹਮਣੇ ਰੱਖ ਕੇ, ਕਿਸੇ ਸੱਚ ਨੂੰ ਸਾਹਮਣੇ ਰੱਖ ਕੇ, ਇਹ ਕਹਿ ਲਈਏ ਦੀਨ ਨੂੰ ਬਾਣੀ ਦੇ ਅੰਦਰ ਕਿਹਾ ਗਿਆ ਧਰਮ ਨੂੰ, ਧਰਮ ਨੂੰ ਸਾਹਮਣੇ ਰੱਖ ਕੇ ਜਿਹੜੇ ਲੜਦੇ ਨੇ, ਉਹ ਜੰਗ ਲੜ ਰਹੇ ਹੋਣ, ਉਹ ਆਪਣੇ ਅੰਤਰ ਆਤਮੇ ਤੇ ਵਿਕਾਰਾਂ ਦੀ ਲੜਾਈ ਲੜ ਰਹੇ ਹੋਣ, ਮਹਾਰਾਜ ਕਹਿੰਦੇ ਉਹ ਅਸਲ ਸੂਰਮੇ ਨੇ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਫਿਰ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੂਰਮੇ ਦੀ ਨਿਸ਼ਾਨੀ ਇਹ ਹੈ ਕਿ ਉਹ ਜੰਗੇ ਮੈਦਾਨ ਦੇ ਅੰਦਰ ਲੜਨ ਮਰਨ ਵਾਸਤੇ ਤੇ ਤਿਆਰ ਰਹਿੰਦਾ ਹੈ, ਪਰ ਉਹ ਕਦੇ ਮੈਦਾਨ ਛੱਡ ਕੇ ਭੱਜਦਾ ਨਹੀਂ। ਅੱਜ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਨਾ ਹੈ, ਜਿਹਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਯਾਦ ਕੀਤਾ ਜਾਂਦਾ ਹੈ। ਖੈਰ, ਸਰਸਾ ਨਦੀ ਤੇ ਜਦੋਂ ਵਿਛੋੜਾ ਪੈਂਦਾ ਪਰਿਵਾਰ ਦੇ ਜੀਆਂ ਦਾ, ਤੇ ਉੱਥੇ ਮੁਗਲ ਤੇ ਪਹਾੜੀ ਫੌਜਾਂ ਪਿੱਛੇ ਚੜ੍ਹ ਆਈਆਂ ਨੇ ਤੇ ਆਪਣੇ ਕੌਲ ਤੇ ਕਰਾਰਾਂ ਤੋਂ ਮੁੱਕਰੀਆਂ ਨੇ। ਫਿਰ ਸਭ ਤੋਂ ਵੱਡੀ ਗੱਲ ਤੁਸੀਂ ਵੇਖੋ, ਬੰਦੇ ਨੇ ਨਾ ਕਿਸੇ ਨੂੰ ਯਕੀਨ ਦਿਵਾਉਣਾ ਹੋਵੇ ਤੇ ਧਰਮ ਦਾ ਸਹਾਰਾ ਲੈਂਦਾ, ਧਰਮ ਦੇ ਕਾਨੂੰਨ ਉੱਥੇ ਰੱਖੇ ਜਾਂਦੇ ਨੇ, ਜਾਂ ਫਿਰ ਧਰਮ ਦਾ ਸਹਾਰਾ ਲੈਂਦਿਆਂ ਰੱਬ ਦੀਆਂ ਸਹੁੰਆਂ ਚੱਕੀਆਂ ਜਾਂਦੀਆਂ ਨੇ। ਤੇ ਪਹਾੜੀ ਤੇ ਮੁਗਲ ਫੌਜਾਂ ਇੰਨੀਆਂ ਕੁ ਧੋਖੇਬਾਜ਼ ਨੇ ਕਿ ਉਹਨਾਂ ਨੇ ਰੱਬ ਦਾ ਨਾਂ ਵਰਤ ਕੇ ਵੀ ਕਿਸੇ ਨਾਲ ਧੋਖਾਧੜੀ ਕਰਨੀ ਚਾਹੀ। ਆਮ ਤੌਰ ਤੇ ਨਾ ਹੁੰਦਾ ਕਈ ਵਾਰੀ ਮਨੁੱਖ ਜਿਹੜਾ ਦੁਕਾਨਾਂ ਦੇ ਉੱਤੇ ਧਾਰਮਿਕ ਸ਼ਬਦ ਜਾਂ ਧਾਰਮਿਕ ਪਾਠ ਲਗਾ ਕੇ ਰੱਖਦਾ ਹੈ, ਪਰ ਉਹਦੇ ਪਿੱਛੇ ਮਕਸਦ ਜਿਹੜਾ ਉਹਦਾ ਉਹ ਕੋਈ ਹੋਰ ਹੁੰਦਾ। ਖੈਰ, ਪਹਾੜੀ ਤੇ ਮੁਗਲ ਫੌਜਾਂ ਨੇ ਧਰਮ ਦਾ ਸਹਾਰਾ ਲਿਆ, ਰੱਬ ਦਾ ਸਹਾਰਾ ਲਿਆ, ਆਪਣੇ ਧਾਰਮਿਕ ਗ੍ਰੰਥਾਂ ਦਾ ਸਹਾਰਾ ਲਿਆ, ਉਹਨਾਂ ਧਾਰਮਿਕ ਅਕੀਦੇ ਤੇ ਵਿਸ਼ਵਾਸਾਂ ਦਾ ਸਹਾਰਾ ਲਿਆ। ਇਹਨਾਂ ਦਾ ਸਹਾਰਾ ਲੈ ਕੇ ਤੇ ਉਹ ਧੋਖਾ ਕਰਨਾ ਚਾਹੁੰਦੇ ਨੇ ਇੱਕ ਵੱਡਾ। ਹਾਲਾਂਕਿ ਧਰਮ ਤੇ ਸਾਨੂੰ ਪ੍ਰੇਮ ਤੇ ਸੱਚ ਸਿਖਾਉਂਦਾ, ਪਰ ਖੈਰ ਗੁਰੂ ਪਾਤਸ਼ਾਹ ਜੀ ਉਹਨਾਂ ਦੇ ਫਰਜ਼ੰਦ ਜਿਹੜੇ ਨੇ, ਕਿਉਂਕਿ ਜਦੋਂ ਅਸੀਂ ਮੁਲਤਾਨੀ ਭਟਵਈਆਂ ਦੀ ਗੱਲ ਕਰਦੇ ਹਾਂ ਨਾ, ਉਹਦੇ ਅੰਦਰ ਦੱਸਿਆ ਗਿਆ ਵੀ ਭਾਈ ਜੈਤਾ ਜੀ ਗੁਰੂ ਪਾਤਸ਼ਾਹ ਜੀ ਦੇ ਉਸ ਵੇਲੇ ਨਾਲ ਸੀਗੇ, ਉਹਨਾਂ ਦੀ ਸ਼ਹਾਦਤ ਉੱਥੇ ਹੁੰਦੀ ਹੈ। ਭਾਈ ਬਚਿੱਤਰ ਸਿੰਘ ਜਿਹੜਾ ਹੈ ਉਹ ਬੜੀ ਜ਼ਖਮੀ ਹਾਲਤ ਦੇ ਅੰਦਰ ਜਿਹੜਾ ਹੈ ਉੱਥੇ ਮਿਲਦਾ ਹੈ। ਹੋਰ ਅਨੇਕਾਂ ਹੀ ਸਿੰਘ ਜਿਹੜੇ ਸਰਸਾ ਦੀ ਨਦੀ ਦੇ ਉੱਤੇ ਜਿਨ੍ਹਾਂ ਨੇ ਆਪਣਾ ਆਪਾ ਵਾਚ ਮਾਰਿਆ।